ਸਮਝ ਲਓ, ਇਹ ਪ੍ਰਗਟ ਗੁਰੂ ਹੈ, ਇਹਨੂੰ ਮੰਨ ਲਓ, ਇਹਦੀ ਗੁਰਮਤ ਨੂੰ ਮੰਨ ਲਓ। ਇਹ 'ਚ ਜੋ ਲਿਖ ਕੇ ਚਲੇ ਗਏ ਨਾ ਭਗਤ ਗੁਰੂ ਸੱਚੇ ਪਾਤਸ਼ਾਹ, ਸਾਰੇ ਸਰਗੁਣ ਵਿੱਚ ਆ ਕੇ ਇਹ ਬਾਣੀ ਉਚਾਰਨ ਕਰਕੇ ਗਏ ਆ। ਤੇ ਜਿਨ੍ਹਾਂ ਨੂੰ ਜਦੋਂ ਅਸੀਂ ਮੱਥਾ ਟੇਕਦੇ ਆ ਨਾ, ਉਹਨਾਂ ਸਾਰਿਆਂ ਨੂੰ ਮੱਥਾ ਟੇਕਦਾ, ਉਹ ਸਾਰਿਆਂ ਦੇ ਸਰੀਰ ਸੀ। ਤੇ ਕਿਉਂ ਨਹੀਂ ਅਸੀਂ ਕਹਿੰਦੇ ਦੇਹਧਾਰੀ ਨੂੰ ਮੱਥਾ ਟੇਕਦੇ? ਦੇਹਧਾਰੀ ਨੂੰ ਹੀ ਟੇਕਦੇ, ਹੋਰ ਕਿਹਨੂੰ ਟੇਕਦੇ ਆ? ਇਹ ਬਣਾਇਆ ਹੀ, ਜਿਹੜੀ ਇਹ ਚ ਬਾਣੀ ਆਈ, ਉਹ ਬ- ਆਈ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਦੇਹ ਵਿੱਚ ਆ ਕੇ ਉਚਾਰਨ ਕੀਤੀ। ਹਰ ਕਾਰਜ ਦੇਹ ਵਿੱਚ ਉਚਾਰਨ ਹੋਇਆ ਹੈ, ਹਰ ਤੀਰਥ ਦੇਹ ਵਿੱਚ ਆ ਕੇ ਬਣਿਆ ਹੈ। ਪਰ ਸਾਨੂੰ ਇਹ ਸ਼ਬਦ ਹੀ ਬੁਰਾ ਲੱਗਣ ਡਿਆ ਪਿਆ। ਜਿਹਨੇ ਕਥਾ ਸਿੱਖਣੀ ਉਹ ਵੀ ਦੇਹਧਾਰੀ ਕੋਲੋਂ, ਜਿਹਨੇ ਕੀਰਤਨ ਸਿੱਖਣਾ ਉਹ ਵੀ ਦੇਹਧਾਰੀ ਕੋਲੋਂ, ਹੁਕਮ ਸੁਣਨਾ ਉਹ ਵੀ ਦੇਹਧਾਰੀ ਕੋਲੋਂ। ਪਰ ਇਹ ਬੰਦੇ ਬੁਰੇ ਕਿਉਂ ਲੱਗਣ ਲੱਗ ਪਏ? ਉਧਰ ਗੁਰੂ ਗ੍ਰੰਥ ਸਾਹਿਬ ਕਹਿੰਦੇ, ਇਹ ਵੇ ਸੰਸਾਰ ਤੁਮ ਦੇਖਦੇ, ਇਹ ਹਰ ਕਾ ਰੂਪ ਹੈ, ਹਰ ਰੂਪ ਨਜ਼ਰੀ ਆਇਆ। ਤੇ ਕਦੋਂ ਆਊ ਸਾਡੇ ਅੰਦਰ ਨਜ਼ਰ? ਤੀਜੀ ਅੱਖ ਕਦੋਂ ਖੁੱਲਣੀ ਆ ਕਿ ਸਾਰਾ ਸੰਸਾਰ ਓਨ ਬਣਾਇਆ ਤੇ ਉਹਨੇ ਬਾਲ ਕੇ ਆਪ ਪਰਮੇਸ਼ਰ ਦੀ ਜੋਤ ਧੰਨ ਗੁਰੂ ਗ੍ਰੰਥ ਸਾਹਿਬ ਚੌ ਯੁੱਗਾਂ ਦਾ ਨਿਬੇੜਾ ਕਰਨ ਵਾਸਤੇ ਬਾਲ ਦਿੱਤਾ।